ਜਿਨ੍ਹਾਂ ਲੋਕਾਂ ਨੇ ਪਾਸਪੋਰਟ ਬਣਾਉਣਾ ਹੈ, ਉਹਨਾਂ ਲੋਕਾਂ ਦੇ ਲਈ ਇੱਕ ਵੱਡੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਪਾਸਪੋਰਟ ਬਣਾਉਣਾ ਕਾਫੀ ਸੌਖਾ ਹੋ ਜਾਏਗਾ, ਕਿਉਂਕਿ S M S ਦੇ ਰਾਹੀਂ ਹੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾਏਗੀ। ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਦੱਸਿਆ ਜਾ ਰਿਹਾ ਹੈ ਕਿ ਹੁਣ ਪਾਸਪੋਰਟ ਬਣਾਉਣ ਦੇ ਲਈ ਵੈਰੀਫਿਕੇਸ਼ਨ ਸੌਖੀ ਹੋ ਜਾਏਗੀ। ਦਰਅਸਲ ਇੱਕ S M S ਤੇ ਤੁਹਾਡੇ ਕੋਲ ਸਾਰੀ ਜਾਣਕਾਰੀ ਆ ਜਾਏਗੀ। ਇਸ ਦੇ ਨਾਲ ਹੀ ਤਸਦੀਕ ਮਗਰੋਂ ਤੁਸੀਂ ਫੀਡਬੈਕ ਵੀ ਸਾਂਝਾ ਕਰ ਸਕਦੇ ਹੋ। ਇਹ ਜਾਣਕਾਰੀ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਨੇ ਦਿੱਤੀ ਹੈ। ਇਸ ਸਹੂਲਤ ਦੇ ਨਾਲ ਲੋਕ ਜਿਹੜੇ ਨੇ ਉਹ ਖੱਜਲ ਖੁਆਰੀ ਤੋਂ ਬਚ ਸਕਦੇ ਨੇ। ਨਵਾਂ ਸਿਸਟਮ ਬਿਨੈਕਾਰਾਂ ਨੂੰ ਪ੍ਰੀ ਵੈਰੀਫਿਕੇਸ਼ਨ S M S ਸੂਚਨਾਵਾਂ ਪ੍ਰਾਪਤ ਕਰਨ ਅਤੇ ਪੋਸਟ ਵੈਰੀਫਿਕੇਸ਼ਨ S M S ਰਾਹੀਂ ਫੀਡਬੈਕ ਜਮ੍ਹਾਂ ਕਰਨ ਦੀ ਇਜਾਜ਼ਤ ਦੇਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Special Director General of Police Community Affairs Division Gurpreet Kaur Deo ਨੇ ਕਿਹਾ ਕਿ ਪੰਜਾਬ ਪੁਲਿਸ ਨਾਗਰਿਕਾਂ ਨੂੰ ਬਿਨਾਂ ਕਿਸੇ ਦਿੱਕਤ ਅਤੇ ਚੰਗੀਆਂ ਸੇਵਾਵਾਂ ਮੁਹੱਈਆ ਕਰਵਾਉਣ ਦੇ ਲਈ ਦਿਨ ਰਾਤ ਇੱਕ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜ ਫਰਵਰੀ ਦੋ ਹਜ਼ਾਰ ਪੱਚੀ ਤੋਂ ਪੰਜਾਬ ਪੁਲਿਸ P B S A N J ਤੋਂ ਬਿਨੈਕਾਰ ਨੂੰ ਵੈਰੀਫਿਕੇਸ਼ਨ ਕਰਨ ਵਾਲੇ ਅਧਿਕਾਰੀ ਦਾ ਨਾਮ ਅਤੇ ਮੁਲਾਕਾਤ ਦੀ ਮਿਤੀ ਤੇ ਸਮਾਂ ਦੇਣ ਦੇ ਲਈ ਇੱਕ S M S notification ਭੇਜੇਗੀ। ਇਸ ਸੁਧਾਰ ਦਾ ਉਦੇਸ਼ ਅਨਿਸ਼ਚਿਤਤਾ ਨੂੰ ਘਟਾਉਣ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਬਿਨੈਕਾਰ ਜੋ ਹੈ ਉਹ ਵੈਰੀਫਿਕੇਸ਼ਨ ਪ੍ਰਕਿਰਿਆ ਬਾਰੇ ਚੰਗੀ ਤਰੀਕੇ ਦੇ ਨਾਲ ਜਾਣੂ ਹੋ ਸਕੇ। ਵਿਸ਼ੇਸ਼ ਡੀਜੀਪੀ ਨੇ ਕਿਹਾ ਕਿ ਇਸ ਤੋਂ ਇਲਾਵਾ ਨਾਗਰਿਕ ਸੰਬੰਧਿਤ ਅਧਿਕਾਰਾਂ ਦੀ ਜੋ ਗੁਣਵੱਤਾ ਅਤੇ ਵਿਵਹਾਰ ਬਾਰੇ ਪੋਸਟ ਵੈਰੀਫਿਕੇਸ਼ਨ S M S ਰਾਹੀਂ ਆਪਣਾ ਫੀਡਬੈਕ ਵੀ ਤੁਸੀਂ ਭੇਜ ਸਕਦੇ ਹੋ। ਫੀਡਬੈਕ ਦੇਣ ਦੇ ਲਈ ਬਿਨੈਕਾਰ ਨੂੰ ਫੀਡਬੈਕ ਫਾਰਮ ਦੇ ਲਈ ਹਾਈਪਰ ਲਿੰਕ ਵਾਲਾ ਜੋ P B S A N J ਤੋਂ ਇੱਕ ਪੋਸਟ ਵੈਰੀਫਿਕੇਸ਼ਨ S M S ਮਿਲੇਗਾ। ਫੀਡਬੈਕ ਫਾਰਮ ਦੇ ਰਾਹੀਂ ਉਹ ਕੋਈ ਵੀ ਸੁਝਾਅ, ਟਿੱਪਣੀਆਂ ਸਾਂਝੀਆਂ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇਸ ਫੀਡਬੈਕ ਰਾਹੀਂ ਪੰਜਾਬ ਪੁਲਿਸ ਨੂੰ ਸੇਵਾਵਾਂ ਦੇ ਵਿੱਚ ਹੋਰ ਸੁਧਾਰ ਕਰਨ ਅਤੇ ਨਾਗਰਿਕਾਂ ਨੂੰ ਆ ਰਹੀਆਂ ਦਿੱਕਤਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਜਿਹੜੀ ਹੈ ਉਹ ਮਿਲੇਗੀ। ਹੁਣ ਪਾਸਪੋਰਟ ਬਣਾਉਣ ਦੇ ਲਈ ਵੈਰੀਫਿਕੇਸ਼ਨ ਸੌਖੀ ਹੋ ਜਾਏਗੀ। ਦਰਅਸਲ ਇੱਕ S M S ਤੇ ਤੁਹਾਡੇ ਕੋਲ ਸਾਰੀ ਜਾਣਕਾਰੀ ਆ ਜਾਏਗੀ। ਇਸ ਦੇ ਨਾਲ ਹੀ ਤਸਦੀਕ ਮਗਰੋਂ ਤੁਸੀਂ ਫੀਡਬੈਕ ਵੀ ਸਾਂਝਾ ਕਰ ਸਕਦੇ ਹੋ। ਇਹ ਜਾਣਕਾਰੀ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਨੇ ਸਾਂਝੀ ਕੀਤੀ। ਇਸ ਸਹੂਲਤ ਦੇ ਨਾਲ ਲੋਕਾਂ ਦੀ ਜੋ ਖੱਜਲ ਖੁਆਰੀ ਹੈ ਉਹ ਪੂਰੇ ਤਰੀਕੇ ਦੇ ਨਾਲ ਖਤਮ ਹੋ ਸਕਦੀ ਹੈ। ਤੁਹਾਨੂੰ ਇੱਕ S M S ਭੇਜਿਆ ਜਾਏਗਾ, ਜਿਸ ਦੇ ਵਿੱਚ ਦੱਸਿਆ ਜਾਏਗਾ ਕਿ ਕਦੋਂ ਤੁਹਾਡੀ ਵੈਰੀਫਿਕੇਸ਼ਨ ਕਰਨ ਦੇ ਲਈ ਪੁਲਿਸ ਅਫਸਰ ਆਏਗਾ, ਉਹਨਾਂ ਦਾ ਨਾਮ, ਮਿਤੀ ਸਭ ਕੁਝ ਸਾਂਝਾ ਕੀਤਾ ਜਾਏਗਾ ਤੇ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੁਸੀਂ ਆਪਣਾ ਫੀਡਬੈਕ ਵੀ ਦੇ ਸਕਦੇ ਹੋ। ਜਿਨ੍ਹਾਂ ਲੋਕਾਂ ਨੇ ਪਾਸਪੋਰਟ ਬਣਾਉਣਾ ਹੈ, ਉਹਨਾਂ ਲੋਕਾਂ ਦੇ ਲਈ ਇੱਕ ਵੱਡੀ ਖਬਰ ਹੈ। ਦੱਸਿਆ ਜਾ ਰਿਹਾ ਹੈ ਕਿ ਹੁਣ ਪਾਸਪੋਰਟ ਬਣਾਉਣਾ ਕਾਫੀ ਸੌਖਾ ਹੋ ਜਾਏਗਾ, ਕਿਉਂਕਿ S M S ਦੇ ਰਾਹੀਂ ਹੀ ਵੈਰੀਫਿਕੇਸ਼ਨ ਜਿਹੜੀ ਹੈ ਉਹ ਕੀਤੀ ਜਾਏਗੀ। ਮਾਮਲੇ ਦੇ ਨਾਲ ਜੁੜੀ ਜੋ ਜਾਣਕਾਰੀ ਮਿਲੀ ਹੈ, ਤੁਹਾਡੇ ਨਾਲ ਸਾਂਝੀ ਕਰਾਂਗੇ ਤੇ ਅੰਤ ਤੱਕ ਸਾਡੀ ਇਸ ਵੀਡੀਓ ਨੂੰ ਜ਼ਰੂਰ ਦੇਖਿਓ। ਦੱਸਿਆ ਜਾ ਰਿਹਾ ਹੈ ਕਿ ਹੁਣ ਪਾਸਪੋਰਟ ਬਣਾਉਣ ਦੇ ਲਈ ਵੈਰੀਫਿਕੇਸ਼ਨ ਸੌਖੀ ਹੋ ਜਾਏਗੀ। ਦਰਅਸਲ ਇੱਕ S M S ਤੇ ਤੁਹਾਡੇ ਕੋਲ ਸਾਰੀ ਜਾਣਕਾਰੀ ਆ ਜਾਏਗੀ। ਇਸ ਦੇ ਨਾਲ ਹੀ ਤਸਦੀਕ ਮਗਰੋਂ ਤੁਸੀਂ ਫੀਡਬੈਕ ਵੀ ਸਾਂਝਾ ਕਰ ਸਕਦੇ ਹੋ। ਇਹ ਜਾਣਕਾਰੀ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਨੇ ਦਿੱਤੀ ਹੈ। ਇਸ ਸਹੂਲਤ ਦੇ ਨਾਲ ਲੋਕ ਜਿਹੜੇ ਨੇ ਉਹ ਖੱਜਲ ਖੁਆਰੀ ਤੋਂ ਬਚ ਸਕਦੇ ਨੇ। ਨਵਾਂ ਸਿਸਟਮ ਬਿਨੈਕਾਰਾਂ ਨੂੰ ਪ੍ਰੀ ਵੈਰੀਫਿਕੇਸ਼ਨ ਐਸਐਮਐਸ ਸੂਚਨਾਵਾਂ ਪ੍ਰਾਪਤ ਕਰਨ ਅਤੇ ਪੋਸਟ ਵੈਰੀਫਿਕੇਸ਼ਨ ਐਸਐਮਐਸ ਰਾਹੀਂ ਫੀਡਬੈਕ ਜਮ੍ਹਾਂ ਕਰਨ ਦੀ ਇਜਾਜ਼ਤ ਦੇਵੇਗਾ। ਇਸ ਸੰਬੰਧੀ ਜਾਣਕਾਰੀ ਦਿੰਦਿਆਂ Special Director General of Police Community Affairs Division Gurpreet Kaur Deo ਨੇ ਕਿਹਾ ਕਿ ਪੰਜਾਬ ਪੁਲਿਸ ਨਾਗਰਿਕਾਂ ਨੂੰ ਬਿਨਾਂ ਕਿਸੇ ਦਿੱਕਤ ਅਤੇ ਚੰਗੀਆਂ ਸੇਵਾਵਾਂ ਮੁਹੱਈਆ ਕਰਵਾਉਣ ਦੇ ਲਈ ਦਿਨ ਰਾਤ ਇੱਕ ਕਰ ਰਹੀ ਹੈ। ਉਹਨਾਂ ਨੇ ਕਿਹਾ ਕਿ ਪੰਜ ਫਰਵਰੀ ਦੋ ਹਜ਼ਾਰ ਪੱਚੀ ਤੋਂ ਪੰਜਾਬ ਪੁਲਿਸ P B S A N J ਤੋਂ ਬਿਨੈਕਾਰ ਨੂੰ ਵੈਰੀਫਿਕੇਸ਼ਨ ਕਰਨ ਵਾਲੇ ਅਧਿਕਾਰੀ ਦਾ ਨਾਮ ਅਤੇ ਮੁਲਾਕਾਤ ਦੀ ਮਿਤੀ ਤੇ ਸਮਾਂ ਦੇਣ ਦੇ ਲਈ ਇੱਕ ਐਸਐਮਐਸ ਨੋਟੀਫਿਕੇਸ਼ਨ ਭੇਜੇਗੀ। ਇਸ ਸੁਧਾਰ ਦਾ ਉਦੇਸ਼ ਅਨਿਸ਼ਚਿਤਤਾ ਨੂੰ ਘਟਾਉਣ ਅਤੇ ਇਹ ਯਕੀਨੀ ਬਣਾਉਣਾ ਹੈ ਕਿ ਬਿਨੈਕਾਰ ਜੋ ਹੈ ਉਹ ਵੈਰੀਫਿਕੇਸ਼ਨ ਪ੍ਰਕਿਰਿਆ ਬਾਰੇ ਚੰਗੀ ਤਰੀਕੇ ਦੇ ਨਾਲ ਜਾਣੂ ਹੋ ਸਕੇ। ਵਿਸ਼ੇਸ਼ ਡੀਜੀਪੀ ਨੇ ਕਿਹਾ ਕਿ ਇਸ ਤੋਂ ਇਲਾਵਾ ਨਾਗਰਿਕ ਸੰਬੰਧਿਤ ਅਧਿਕਾਰਾਂ ਦੀ ਜੋ ਗੁਣਵੱਤਾ ਅਤੇ ਵਿਵਹਾਰ ਬਾਰੇ ਪੋਸਟ ਵੈਰੀਫਿਕੇਸ਼ਨ ਐਸਐਮਐਸ ਰਾਹੀਂ ਆਪਣਾ ਫੀਡਬੈਕ ਵੀ ਤੁਸੀਂ ਭੇਜ ਸਕਦੇ ਹੋ। ਫੀਡਬੈਕ ਦੇਣ ਦੇ ਲਈ ਬਿਨੈਕਾਰ ਨੂੰ ਫੀਡਬੈਕ ਫਾਰਮ ਦੇ ਲਈ ਹਾਈਪਰਲਿੰਕ ਵਾਲਾ ਜੋ P B S A N J ਤੋਂ ਇੱਕ ਪੋਸਟ ਵੈਰੀਫਿਕੇਸ਼ਨ ਐਸਐਮਐਸ ਮਿਲੇਗਾ। ਫੀਡਬੈਕ ਫਾਰਮ ਦੇ ਰਾਹੀਂ ਉਹ ਕੋਈ ਵੀ ਸੁਝਾਅ, ਟਿੱਪਣੀਆਂ ਸਾਂਝੀਆਂ ਕਰ ਸਕਦੇ ਨੇ। ਉਹਨਾਂ ਨੇ ਕਿਹਾ ਕਿ ਇਸ ਫੀਡਬੈਕ ਰਾਹੀਂ ਪੰਜਾਬ ਪੁਲਿਸ ਨੂੰ ਸੇਵਾਵਾਂ ਦੇ ਵਿੱਚ ਹੋਰ ਸੁਧਾਰ ਕਰਨ ਅਤੇ ਨਾਗਰਿਕਾਂ ਨੂੰ ਆ ਰਹੀਆਂ ਦਿੱਕਤਾਂ ਨੂੰ ਹੱਲ ਕਰਨ ਦੇ ਵਿੱਚ ਮਦਦ ਜਿਹੜੀ ਹੈ ਉਹ ਮਿਲੇਗੀ। ਹੁਣ ਪਾਸਪੋਰਟ ਬਣਾਉਣ ਦੇ ਲਈ ਵੈਰੀਫਿਕੇਸ਼ਨ ਸੌਖੀ ਹੋ ਜਾਏਗੀ। ਦਰਅਸਲ ਇੱਕ ਐਸਐਮਐਸ ਤੇ ਤੁਹਾਡੇ ਕੋਲ ਸਾਰੀ ਜਾਣਕਾਰੀ ਆ ਜਾਏਗੀ। ਇਸ ਦੇ ਨਾਲ ਹੀ ਤਸਦੀਕ ਮਗਰੋਂ ਤੁਸੀਂ ਫੀਡਬੈਕ ਵੀ ਸਾਂਝਾ ਕਰ ਸਕਦੇ ਹੋ। ਇਹ ਜਾਣਕਾਰੀ ਸਪੈਸ਼ਲ ਡੀਜੀਪੀ ਗੁਰਪ੍ਰੀਤ ਕੌਰ ਦਿਓ ਨੇ ਸਾਂਝੀ ਕੀਤੀ। ਇਸ ਸਹੂਲਤ ਦੇ ਨਾਲ ਲੋਕਾਂ ਦੀ ਜੋ ਖੱਜਲ ਖੁਆਰੀ ਹੈ ਉਹ ਪੂਰੇ ਤਰੀਕੇ ਦੇ ਨਾਲ ਖਤਮ ਹੋ ਸਕਦੀ ਹੈ। ਤੁਹਾਨੂੰ ਇੱਕ ਐਸਐਮਐਸ ਭੇਜਿਆ ਜਾਏਗਾ ਜਿਸ ਦੇ ਵਿੱਚ ਦੱਸਿਆ ਜਾਏਗਾ ਕਿ ਕਦੋਂ ਤੁਹਾਡੀ ਵੈਰੀਫਿਕੇਸ਼ਨ ਕਰਨ ਦੇ ਲਈ ਪੁਲਿਸ ਅਫਸਰ ਆਏਗਾ, ਉਹਨਾਂ ਦਾ ਨਾਮ, ਮਿਤੀ ਸਭ ਕੁਝ ਸਾਂਝਾ ਕੀਤਾ ਜਾਏਗਾ ਤੇ ਵੈਰੀਫਿਕੇਸ਼ਨ ਹੋਣ ਤੋਂ ਬਾਅਦ ਤੁਸੀਂ ਆਪਣਾ ਫੀਡਬੈਕ ਵੀ ਦੇ ਸਕਦੇ ਹੋ।